ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਜੋ ਸਹਸਕ੍ਰਿਤੀ ਬਾਣੀ ਹੈ, ਉਸ ਦੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ। ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਸਹਸਕ੍ਰਿਤੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ। ਸੋ ਦਸ ਦਸ ਸ਼ਬਦਾਂ ਦਾ ਅਸੀਂ ਸ਼ੁੱਧ ਉਚਾਰਨ ਕਰਨਾ ਸਿੱਖਾਂਗੇ, ਕਿਉਂਕਿ ਇਸ ਨਾਲ ਆਸਾਨੀ ਦੇ ਨਾਲ ਦਸ ਦਸ ਸ਼ਬਦਾਂ ਦਾ ਸ਼ੁੱਧ ਉਚਾਰਨ ਸਿੱਖਣਾ ਬਹੁਤ ਹੀ ਆਸਾਨੀ ਦੇ ਨਾਲ ਸਿੱਖਿਆ ਜਾ ਸਕਦਾ ਹੈ। ਸੋ ਆਓ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਦੇ ਸ਼ੁੱਧ ਉਚਾਰਨ, ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖੀਏ। ਜਿਵੇਂ ਕਿ ਇੱਥੇ ਪਹਿਲਾ ਜੋ ਸ਼ਬਦ ਹੈ ਸੱਸਾ, ਇਹ ਸੱਸੇ ਦੇ ਪੈਰ ਦੇ ਵਿੱਚ ਅੱਧਾ ਵਾਵਾ ਹੈ, ਫਿਰ ਸੱਸੇ ਨੂੰ ਕੰਨਾ, ਫਿਰ ਸੱਸੇ ਨੂੰ ਕੰਨਾ। ਸੋ ਇਸ ਦਾ ਜੋ ਸ਼ੁੱਧ ਉਚਾਰਨ ਹੈ ਉਹ ਕਿਵੇਂ ਹੋਵੇਗਾ? ਜੋ ਸੱਸੇ ਦੇ ਪੈਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਅੱਧਾ ਵਾਵਾ ਲੱਗਿਆ ਹੈ, ਇਹ ਅੱਧਾ ਵਾਵਾ ਕੀ ਕਰੇਗਾ? ਸੱਸੇ ਨੂੰ ਔਂਕੜ ਲਗਾ ਕੇ ਜੋ ਇੱਥੇ ਸੱਸੇ ਨੂੰ ਕੰਨਾ ਲੱਗਿਆ ਹੈ, ਇਹ ਅੱਗੇ ਐੜਾ ਅੱਖਰ ਪ੍ਰਗਟ ਹੋ ਕੇ ਐੜੇ ਨੂੰ ਕੰਨਾ ਲੱਗੇਗਾ, ਫਿਰ ਸੱਸੇ ਨੂੰ ਕੰਨਾ, ਜੋ ਸੱਸਾ ਹੈ ਨੂੰ ਕੰਨਾ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਸੱਸੇ ਨੂੰ ਕੰਨਾ, ਸਵਾਸਾ। ਸਵਾਸਾ ਇਸ ਦਾ ਸ਼ੁੱਧ ਉਚਾਰਨ ਹੈ, ਨਾ ਕਿ ਐਦਾਂ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਸੋ ਸਵਾਸਾ ਨਹੀਂ ਕਰਨਾ, ਸਵਾਸਾ ਕਰਨਾ ਹੈ ਸੱਸੇ ਨੂੰ ਔਂਕੜ ਦੇ ਨਾਲ। ਸਵਾਸਾ ਉਚਾਰਨ ਕਰਨਾ ਹੈ, ਨਾ ਕਿ ਸਵਾਸਾ। ਸੋ ਅਗਲਾ ਜੋ ਸ਼ਬਦ ਹੈ ਨੰਨਾ, ਵਾਵੇ ਨੂੰ ਟਿੱਪੀ, ਤੱਤਾ, ਇਸ ਦਾ ਸ਼ੁੱਧ ਉਚਾਰਨ ਹੈ ਨਵੰਤ, ਵਾਵੇ ਨੂੰ ਟਿੱਪੀ, ਵੰ ਤੱਤਾ। ਨੰਨਾ ਵਾਵੇ ਨੂੰ ਟਿੱਪੀ, ਵੰ ਤੱਤਾ। ਇੱਥੇ ਨੰਨਾ ਵੀ ਮੁਕਤਾ ਹੈ ਤੇ ਆਖਰ ਦੇ ਵਿੱਚ ਤੱਤਾ ਵੀ ਮੁਕਤਾ, ਵਾਵੇ ਨੂੰ ਟਿੱਪੀ ਹੈ, ਉਹ ਭਰ ਕੇ ਬੋਲੀ ਜਾਵੇਗੀ, ਨਵੰਤ ਬੋਲਿਆ ਜਾਵੇਗਾ, ਨਵੰਤ। ਇਸ ਨੂੰ ਕਈ ਕਿਵੇਂ ਉਚਾਰਨ ਕਰਦੇ ਨੇ? ਨਵਤ ਬੋਲ ਦਿੰਦੇ ਨੇ। ਸੋ ਮੁਕਤਾ ਐਦਾਂ ਗਲਤ ਉਚਾਰਨ ਹੋਵੇਗਾ। ਸੋ ਨਵੰਤ ਬੋਲਣਾ, ਨੰਨਾ ਵਾਵੇ ਨੂੰ ਟਿੱਪੀ, ਵੰ ਤੱਤਾ, ਨਵੰਤ ਬੋਲਣਾ ਹੈ। ਸੋ ਅਗਲਾ ਜੋ ਸ਼ਬਦ ਹੈ ਰਾਰਾ, ਹਾਹੇ ਨੂੰ ਸਿਹਾਰੀ, ਤੱਤੇ ਨੂੰ ਟਿੱਪੀ। ਸੋ ਇਸ ਦਾ ਵੀ ਜੋ ਸ਼ੁੱਧ ਉਚਾਰਨ ਹੈ ਰਾਰਾ, ਹਾਹੇ ਨੂੰ ਸਿਹਾਰੀ, ਹੇ ਰਹਿ, ਤੱਤੇ ਨੂੰ ਟਿੱਪੀ, ਤੰਗ, ਰਹਿਤੰ ਬੋਲਣਾ ਹੈ, ਰਹਿਤੰ। ਰਾਰਾ ਹਾਈ ਨੂੰ ਸਿਹਾਰੀ ਹੈ, ਰਹਿ, ਤੱਤੇ ਨੂੰ ਟਿੱਪੀ ਤੰ, ਰਹਿਤੰ ਬੋਲਣਾ ਹੈ। ਪਰ ਕਈ ਜਦੋਂ ਟਿੱਪੀ ਦਾ ਉਚਾਰਨ ਕਰਦੇ ਨੇ, ਉਹ ਕਿਵੇਂ ਉਚਾਰਨ ਕਰ ਦਿੰਦੇ ਨੇ? ਰਾਰਾ ਹਾਹੀ ਨੂੰ ਸਿਹਾਰੀ, ਤੱਤੇ ਨੂੰ ਟਿੱਪੀ, ਗੱਗਾ। ਸੋ ਕਈ ਇੱਥੇ ਨਾ ਗੱਗਾ ਲਗਾ ਦਿੰਦੇ ਨੇ ਟਿੱਪੀ ਦੇ ਉਚਾਰਨ ਵਿੱਚ, ਰਹਿ ਤੰਗ ਉਚਾਰਨ ਕਰ ਦਿੰਦੇ ਨੇ। ਤੰਗ ਨਹੀਂ ਬੋਲਣਾ, ਰਹਿਤੰ, ਤੱਤੇ ਨੂੰ ਟਿੱਪੀ ਤੰਗ। ਜਦੋਂ ਟਿੱਪੀ ਦਾ ਉਚਾਰਨ ਕਰਨਾ ਹੈ ਤਾਂ ਗੱਗੇ ਦੀ ਆਵਾਜ਼ ਬਿਲਕੁਲ ਨਹੀਂ ਆਉਣੀ ਚਾਹੀਦੀ। ਸ਼ੁੱਧ ਉਚਾਰਨ ਰਹਿਤੰ ਬੋਲਣਾ ਹੈ, ਨਾ ਕਿ ਰਹਿ ਤੰਗ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ। ਸੋ ਇਸ ਦਾ ਵੀ ਜੋ ਸ਼ੁੱਧ ਉਚਾਰਨ ਹੈ, ਤੱਤੇ ਨੂੰ ਔਂਕੜ, ਇੱਥੇ ਈੜੀ ਨੂੰ ਸਿਹਾਰੀ ਲੱਗੇਗੀ ਤੇ ਐੜੇ ਨੂੰ ਟਿੱਪੀ ਲੱਗੇਗੀ। ਇਸ ਦਾ ਸ਼ੁੱਧ ਉਚਾਰਨ ਕਰਨਾ ਹੈ, ਤੱਤਾ ਨੂੰ ਔਂਕੜ, ਐੜੇ ਨੂੰ ਸਿਹਾਰੀ, ਐੜੇ ਈੜੀ ਨੂੰ ਸਿਹਾਰੀ, ਐੜੇ ਨੂੰ ਟਿੱਪੀ। ਇਸ ਦਾ ਸ਼ੁੱਧ ਉਚਾਰਨ ਹੋਵੇਗਾ ਤੋਯੰ। ਤੋਯੰ ਉਚਾਰਨ ਕਰਨਾ। ਦੋਨੇ ਮੁਕਤੇ ਅੱਖਰ ਨੇ, ਘੱਟ ਬੋਲੀਏ ਜਾਣ ਵਾਲੀਆਂ ਮਾਤਰਾ ਨੇ, ਔਂਕੜ ਵੀ ਸਿਹਾਰੀ ਵੀ। ਇਸ ਨੂੰ ਤੋਯੰ ਬੋਲਣਾ ਹੈ, ਤੋਯੰ ਭਰ ਭਾਵ ਕਿ ਜਲਦੀ ਬੋਲਣਾ ਹੈ, ਤੋਯੰ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਜ਼ਿਆਦਾਤਰ ਗਲਤ ਹੀ ਉਚਾਰਨ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ, ਗੱਗੇ ਨੂੰ ਔਂਕੜ, ਨੰਨਾ ਏ, ਫਿਰ ਗੱਗੇ ਨੂੰ ਟਿੱਪੀ ਹੈ ਤੇ ਪੈਰ ਦੇ ਵਿੱਚ ਅੱਧਾ ਯਈਆ ਲੱਗਿਆ ਹੈ। ਇਹ ਕਿਵੇਂ ਉਚਾਰਨ ਹੋਵੇਗਾ? ਗੱਗਾ ਨੂੰ ਔਂਕੜ, ਅੱਗੇ ਨੰਨੇ ਨੂੰ ਉੱਤੇ ਅਧਕ ਲੱਗੇਗਾ, ਗੁਣੰ, ਅੱਗੇ ਗੱਗੇ ਨੂੰ ਸਿਹਾਰੀ, ਯਈਆ ਕੀ ਕਰੇਗਾ? ਗੱਗੇ ਨੂੰ ਸਿਹਾਰੀ ਲਗਾਏਗਾ ਤੇ ਐੜਾ ਅੱਖਰ ਪ੍ਰਗਟ ਕਰਕੇ ਜੋ ਗੱਗੇ ਨੂੰ ਟਿੱਪੀ ਹੈ ਉਹ ਐੜੇ ਨੂੰ ਲੱਗੇਗੀ। ਗੁਣਗਿਅੰ ਉਚਾਰਨ ਕਰਨਾ ਹੈ, ਗੁਣਗਿਅੰ ਭਾਵ ਕਿ ਵਜਨ ਦੇ ਕੇ ਬੋਲਣਾ ਹੈ। ਨੰਨੇ ਉੱਤੇ ਗੁਣਗਿਅੰ ਬੋਲਣਾ ਹੈ। ਗੱਗੇ ਨੂੰ ਔਂਕੜ ਗੋ, ਨੰਨੇ ਉੱਤੇ ਅਧਕ ਨ, ਗੱਗੇ ਨੂੰ ਸਿਹਾਰੀ ਗੇ, ਐੜੇ ਨੂੰ ਟਿੱਪੀ ਅੰਗ, ਗੁਣਗਿਅੰ ਬੋਲਣਾ ਹੈ। ਇਹਦਾ ਸ਼ੁੱਧ ਉਚਾਰਨ ਹੋਵੇਗਾ ਗੁਣਗਿਅੰ, ਗੁਣਗਿਅੰ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਊੜੇ ਨੂੰ ਦਲੈਂਕੜ ਊ, ਚੱਚੇ ਨੂੰ ਦਲਾਵਾ ਚੈ।
ਇਸ ਦਾ ਉਚਾਰਨ ਐਸੇ ਤਰ੍ਹਾਂ ਹੀ ਕਰਨਾ ਹੈ। ਊੜੇ ਨੂੰ ਦਲੈਂਕੜ ਊ, ਚੱਚੇ ਨੂੰ ਦਲਾਵਾਂ ਚੈ, ਊਚੈ ਹੀ ਕਰਨਾ ਹੈ, ਊਚੈ। ਪਰ ਕਈ ਇਸ ਦਾ ਉਚਾਰਨ ਜੋ ਊੜੇ ਨੂੰ ਦਲੈਂਕੜ ਹੈ ਉੱਥੇ ਔਂਕੜ ਲਗਾ ਕੇ ਉੱਚਾ ਬੋਲ ਦਿੰ ਉੱਚਾ ਬੋਲ ਦਿੰਦੀਆਂ ਨੇ, ਇਹ ਵੀ ਗਲਤ ਹੈ। ਅਗਰ ਤੁਸੀਂ ਇਸ ਦਾ ਉਚਾਰਨ ਊੜੇ ਨੂੰ ਦਲੈਂਕੜ ਚੱਚੇ ਨੂੰ ਲਾਵਾਂ ਦੇ ਨਾਲ ਕਰੋਗੇ ਤਾਂ ਵੀ ਗਲਤ ਹੈ। ਇਹ ਦੋਨੇ ਉਚਾਰਨ ਬਿਲਕੁਲ ਗਲਤ ਨੇ। ਉੱਚਾ ਜਾਂ ਉੱਚੇ ਕਰਾਂਗੇ, ਗਲਤ ਉਚਾਰਨ ਹੋਵੇਗਾ। ਇੱਥੇ ਦੋਵੇਂ ਮਾਤਰਾਵਾਂ ਨੂੰ ਭਰ ਕੇ ਬੋਲਣਾ ਹੈ, ਊਚਾ ਊਚਾ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ ਤੁਸੀਂ ਦੇਖ ਰਹੇ ਹੋ, ਭੱਬੇ ਨੂੰ ਸਿਹਾਰੀ ਵੀ ਹੈ ਪੈਰ 'ਚ, ਰਾਰਾ ਵੀ, ਤੱਤੇ ਨੂੰ ਵੀ ਸਿਹਾਰੀ, ਐੜੇ ਨੂੰ ਕੰਨਾ। ਜੋ ਭੱਬੇ ਨੂੰ ਸਿਹਾਰੀ ਹੈ ਉਹ ਭੱਬੇ ਦੇ ਪੈਰ 'ਚ ਜੋ ਰਾਰਾ ਹੈ ਉਸ ਨੂੰ ਉਚਾਰਨ ਹੋਵੇਗੀ। ਪ੍ਰਿਤਿਆ ਉਚਾਰਨ ਕਰਨਾ ਹੈ, ਪ੍ਰਿਤਿਆ ਪ੍ਰਿਤਿਆ ਉਚਾਰਨ ਕਰਨਾ ਹੈ। ਇੱਥੇ ਸੰਗਤਾਂ ਨੂੰ ਦੱਸ ਦਈਏ, ਜੋ ਰਾਰਾ ਅੱਖਰ ਕਿਸੇ ਵੀ ਪੈਰ ਦੇ ਅੱਖਰ ਦੇ ਵਿੱਚ ਆਉਂਦਾ ਤਾਂ ਉਸ ਨੂੰ ਪੂਰਾ ਨਹੀਂ ਬੋਲਿਆ ਜਾਂਦਾ, ਭ੍ਰਿਤਿਆ ਬੋਲਣਾ ਹੈ। ਭਾਵ ਕਿ ਉਹ ਅੱਖਰ ਜਲਦੀ ਦੇ ਵਿੱਚ ਬੋਲਿਆ ਜਾਵੇਗਾ, ਬਹੁਤ ਹੀ ਘੱਟ ਬੋਲਿਆ ਜਾਂਦਾ ਹੈ। ਭ੍ਰਿਤਿਆ ਉਚਾਰਨ ਕਰਨਾ ਹੈ, ਨਾ ਕਿ ਭੱਬੇ ਨੂੰ ਸਿਹਾਰੀ ਦੇ ਨਾਲ ਨਹੀਂ ਉਚਾਰਨ ਕਰਨਾ। ਸੋ ਅਗਲਾ ਜੋ ਸ਼ਬਦ ਹੈ ਇਸੇ ਤਰ੍ਹਾਂ ਹੀ ਪੱਪਾ ਰਾਰਾ ਹਾਹੇ ਨੂੰ ਕੰਨਾ, ਇਹ ਵੀ ਏਦਾਂ ਹੀ ਉਚਾਰਨ ਹੋਵੇਗਾ। ਪ੍ਰਹ ਰੈਣ, ਪ੍ਰਹ ਰੈਣ ਉਚਾਰਨ ਕਰਨਾ, ਨਾਣੇ ਦੀ ਪੂਰੀ ਆਵਾਜ਼ ਦੇਣੀ ਹੈ। ਪ੍ਰਹ ਰੈਣ, ਰੈਣ ਉਚਾਰਨ ਕਰਨਾ, ਨਾ ਕਿ ਪ੍ਰਹ ਰੇਨ। ਰੇਨ ਉਚਾਰਨ ਬਿਲਕੁਲ ਨਹੀਂ ਕਰਨਾ। ਕਈ ਪ੍ਰਹ ਰੇਨ ਨੰਨੇ ਦੀ ਆਵਾਜ਼ ਦਿੰਦੇ ਨੇ, ਬਿਲਕੁਲ ਗਲਤ ਹੈ। ਪ੍ਰਹ ਰੇਣ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਛੱਛੇ ਨੂੰ ਲਾਵਾ ਛੇ। ਇੱਥੇ ਜੋ ਦੱਦੇ ਦੇ ਪੈਰ 'ਚ ਯਈਆ ਹੈ ਇਹ ਕੀ ਕਰੇਗਾ? ਦੱਦੇ ਨੂੰ ਸਿਹਾਰੀ ਲਗਾਏਗਾ। ਅੱਗੇ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਲਾਵਾਂ ਲੱਗੇਗੀ। ਇਸ ਦਾ ਉਚਾਰਨ ਹੋਵੇਗਾ ਛੇ ਦਿੱਤੇ, ਛੇ ਦਿੱਤੇ ਉਚਾਰਨ ਕਰਨਾ ਹੈ। ਛੇ ਦਿੱਤੇ ਇਸ ਦਾ ਸ਼ੁੱਧ ਉਚਾਰਨ ਹੋਵੇਗਾ। ਕਈ ਇਸ ਦਾ ਉਚਾਰਨ ਛੇਦ ਤੇ ਕਰ ਦਿੰਦੇ ਨੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਹੈ। ਛੇਦ ਤੇ ਨਹੀਂ ਕਰਨਾ, ਛੇ ਦਿੱਤੇ ਉਚਾਰਨ ਕਰਨਾ ਹੈ। ਸੋ ਅਗਲਾ ਸ਼ਬਦ ਹੈ ਹਾਹੀ ਨੂੰ ਹੋੜਾ ਹੋ, ਵਾਵੇ ਨੂੰ ਟਿੱਪੀ ਵੰ, ਹੋਵੰਤ, ਹੋਵੰਤ ਉਚਾਰਨ ਕਰਨਾ ਹੈ, ਹੋਵੰਤ। ਕਈ ਇਸ ਦਾ ਉਚਾਰਨ ਹੋਵਤ ਕਰ ਦਿੰਦੇ ਨੇ, ਹੋਵਤ ਨਹੀਂ ਕਰਨਾ।
ਸੋ ਹੋਵਤ ਉਚਾਰਨ ਨਹੀਂ ਕਰਨਾ, ਹੋਵੰਤ ਉਚਾਰਨ ਕਰਨਾ ਹੈ, ਹੋਵੰਤ। ਹੋਵੰਤ ਇਸ ਦਾ ਸ਼ੁੱਧ ਉਚਾਰਨ ਹੈ। ਹਾਏ ਨੂੰ ਹੜਾ ਹੋ, ਵਾਵੇ ਨੂੰ ਟਿੱਪੀ ਵੰ, ਤੱਤਾ ਮੁਕਤਾ। ਇੱਥੇ ਤੱਤੇ ਨੂੰ ਸਿਹਾਰੀ ਨਹੀਂ ਬੋਲਣੀ, ਹੋਵੰਤੇ ਨਹੀਂ ਉਚਾਰਨ ਕਰਨਾ, ਹੋਵੰਤ ਕਰਨਾ ਹੈ, ਹੋਵੰਤ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਜੋ ਸੱਸੇ ਦੇ ਪੈਰ 'ਚ ਵਾਵਾ ਕੰਨਾ, ਸੱਸੇ ਨੂੰ ਕੰਨਾ, ਇਸ ਦਾ ਉਚਾਰਨ ਹੋਵੇਗਾ ਸੱਸੇ ਨੂੰ ਔਂਕੜ, ਐੜੇ ਨੂੰ ਕੰਨਾ, ਸੱਸੇ ਨੂੰ ਕੰਨਾ, ਸੁਆਸਾ ਉਚਾਰਨ ਕਰਨਾ ਹੈ, ਸੁਆਸਾ, ਨਾ ਕਿ ਸਵਾਸਾ ਕਰਾਂਗੇ, ਵਾਵੇ ਦੇ ਨਾਲ ਗਲਤ ਉਚਾਰਨ ਹੋਵੇਗਾ। ਨਵੰਤ ਉਚਾਰਨ ਕਰਨਾ, ਵਾਵੇ ਨੂੰ ਟਿੱਪੀ ਭਰ ਕੇ ਬੋਲਣੀ ਹੈ, ਨਵੰਤ, ਨਵਤ ਨਹੀਂ ਉਚਾਰਨ ਕਰਨਾ। ਅਗਲਾ ਜੋ ਸ਼ਬਦ ਹੈ ਰਹਿਤੰ, ਤੱਤੇ ਨੂੰ ਟਿੱਪੀ ਤੰਗ ਦੇ ਨਾਲ ਉਚਾਰਨ ਕਰਨਾ, ਤੰਗ ਦੇ ਨਾਲ ਰਹਿਤੰਗ, ਬਿਲਕੁਲ ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ ਤੱਤੇ ਨੂੰ ਔਂਕੜ, ਯਈਏ ਨੂੰ ਟਿੱਪੀ ਲੱਗੀ ਹੈ, ਇਸ ਦਾ ਸ਼ੁੱਧ ਉਚਾਰਨ ਹੋਵੇਗਾ ਤੱਤੇ ਨੂੰ ਔਂਕੜ, ਈੜੀ ਨੂੰ ਸਿਹਾਰੀ, ਐੜੇ ਨੂੰ ਟਿੱਪੀ, ਤੋਯੰ ਉਚਾਰਨ ਕਰਨਾ ਹੈ, ਤੋਯੰ। ਸੋ ਅਗਲਾ ਜੋ ਸ਼ਬਦ ਹੈ ਗੱਗੇ ਨੂੰ ਔਂਕੜ ਨੰਨਾ, ਗੱਗੇ ਨੂੰ ਸਿਹਾਰੀ ਪੈਰ 'ਚ ਯਈਆ ਲੱਗਿਆ ਹੈ, ਇਸ ਦਾ ਸ਼ੁੱਧ ਉਚਾਰਨ ਹੋਵੇਗਾ ਗੱਗੇ ਨੂੰ ਔਂਕੜ ਉੱਤੇ ਨੰਨਾ ਲਗਾ, ਨੰਨੇ ਨੂੰ ਅਧਕ ਲੱਗੇਗੀ, ਗੱਗੇ ਨੂੰ ਸਿਹਾਰੀ, ਐੜੇ ਨੂੰ ਫਿਰ ਟਿੱਪੀ ਲੱਗੇਗੀ। ਸੋ ਇਸ ਦਾ ਉਚਾਰਨ ਕਰਨਾ ਹੈ ਗੁਣਗਿਅੰ, ਗੁਣਗਿਅੰ ਉਚਾਰਨ ਕਰਨਾ, ਨੰਨੇ ਉੱਤੇ ਅਧਕ ਭਰ ਕੇ ਬੋਲਣੀ ਹੈ, ਗੁਣਗਿਅੰ ਉਚਾਰਨ ਕਰਨਾ ਹੈ। ਅਗਲਾ ਜੋ ਸ਼ਬਦ ਹੈ ਊੜੇ ਨੂੰ ਦਲੈਂਕੜ ਊ, ਚੱਚੇ ਨੂੰ ਦਲਾਵਾ ਚੈ, ਊ ਚੈ ਬੋਲਣਾ ਹੈ, ਨਾ ਕਿ ਉੱਚਾ ਜਾਂ ਉੱਚੇ ਕਰਾਂਗੇ, ਗਲਤ ਉਚਾਰਨ ਹੋਵੇਗਾ। ਪ੍ਰਤਿਆ ਬੋਲਣਾ ਹੈ, ਪ੍ਰਤਿਆ। ਇੱਥੇ ਰਾਰੇ ਨੂੰ ਸਿਹਾਰੀ ਤਾਂ ਦਿਖਾਈ ਗਈ ਹੈ ਤਾਂ ਕਿ ਸੰਗਤਾਂ ਨੂੰ ਸਮਝ ਲੱਗ ਸਕੇ ਕਿ ਜੋ ਭੱਬੇ ਨੂੰ ਸਿਹਾਰੀ, ਜੋ ਭੱਬੇ ਦੇ ਪੈਰ ਚ ਰਾਰਾ, ਉਸ ਨੂੰ ਸਿਹਾਰੀ ਲੱਗੇਗੀ। ਪ੍ਰਤਿਆ, ਪ੍ਰਤਿਆ ਬੋਲਣਾ ਹੈ, ਰਾਰੇ ਨੂੰ ਬਿਲਕੁਲ ਥੋੜਾ ਹੀ ਬੋਲਣਾ ਹੈ, ਪ੍ਰਤਿਆ। ਅਗਲਾ ਜੋ ਸ਼ਬਦ ਹੈ ਪ੍ਰਹ ਰੈਣ, ਰੈਣ ਨਾਣੇ ਦੀ ਆਵਾਜ਼ ਦੇਣੀ ਹੈ, ਪ੍ਰਹਰੈਣ। ਅਗਲਾ ਜੋ ਸ਼ਬਦ ਹੈ ਛੇ ਦਿੱਤੇ, ਜੋ ਦੱਦੇ ਦੇ ਪੈਰ ਚ ਅੱਧਾ ਯਈਆ ਹੈ, ਇਹ ਕੀ ਕਰੇਗਾ? ਦੱਦੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਜੋ ਲਾਵਾ ਹੈ ਤੱਤੇ ਨੂੰ ਹੀ ਲੱਗੇਗੀ, ਛੇ ਦਿੱਤੇ। ਅਗਲਾ ਜੋ ਸ਼ਬਦ ਹੈ ਹਾਏ ਨੂੰ ਹੋੜਾ ਹੋ, ਵਾਵੇ ਨੂੰ ਟਿੱਪੀ ਵੰ, ਤੱਤਾ ਹੋਵੰਤ।
ਜੋ ਤੱਤੇ ਨੂੰ ਸਿਹਾਰੀ ਉਹ ਨਹੀਂ ਬੋਲੀ ਜਾਵੇਗੀ। ਹੋਵੰਤੇ ਨਹੀਂ ਉਚਾਰਨ ਕਰਨਾ, ਹੋਵੰਤ ਉਚਾਰਨ ਕਰਨਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ। ਭਾਵ ਪੰਜਵੇਂ ਪਾਤਸ਼ਾਹ ਜੀ ਦੀ ਜੋ ਬਾਣੀ ਹੈ ਸਹਸਕ੍ਰਿਤੀ ਬਾਣੀ, ਉਸ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ। ਸੋ ਸੰਗਤਾਂ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਹੀ ਜ਼ਰੂਰੀ ਹੈ। ਸੋ ਖਰੜ ਸ਼ਹਿਰ ਦੀਆਂ ਸੰਗਤਾਂ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਰਜਿਸਟਰਡ ਖਰੜ ਵਿਖੇ ਆ ਕੇ ਗੁਰਬਾਣੀ ਸੰਥਿਆ ਸੰਥਿਆ ਲੈ ਸਕਦੇ ਹੋ। ਗੁਰਬਾਣੀ ਕਿਵੇਂ ਸ਼ੁੱਧ ਪੜ੍ਹਨੀ ਹੈ, ਗੁਰਮੁਖੀ ਪੈਂਤੀ ਤੋਂ ਲੈ ਕੇ ਬਾਰਾਂ ਮਾਤਰਾਵਾਂ ਦਾ ਸ਼ੁੱਧ ਉਚਾਰਨ, ਫਿਰ ਪੰਜਾਂ ਬਾਣੀਆਂ ਦਾ ਸ਼ੁੱਧ ਉਚਾਰਨ, ਇਸ ਤਰ੍ਹਾਂ ਸੰਗਤਾਂ ਨੂੰ ਮੁੱਢ ਤੋਂ ਗੁਰਬਾਣੀ ਦੀ ਸੰਥਿਆ ਕਰਵਾਈ ਜਾਂਦੀ ਹੈ, ਜਿਵੇਂ ਟਕਸਾਲਾਂ ਦੇ ਵਿੱਚ ਗੁਰਬਾਣੀ ਦੀ ਸੰਥਿਆ ਕਰਵਾਈ ਜਾਂਦੀ ਹੈ। ਸੋ ਇਲਾਕੇ ਦੀਆਂ ਸੰਗਤਾਂ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਵਿਖੇ ਆ ਕੇ ਬਿਲਕੁਲ ਮੁਫਤ ਗੁਰਬਾਣੀ ਸੰਥਿਆ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।